ਇਹ ਰੈਗੂਲਰ ਆਪਰੇਸ਼ਨ ਚੱਲ ਰਿਹਾ ਹੈ। ਇਹ ਕੈਸੋ ਆਪਰੇਸ਼ਨ ਅਸੀਂ ਅੱਜ ਵੀ ਕਰ ਰਹੇ ਹਾਂ। ਇਹ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਹੈ। ਇਸ ਆਪਰੇਸ਼ਨ ਦਾ ਨਾਮ ਹੈ ਈਗਲ 4। ਤੇ ਜਿਹੜੇ ਸਮਗਲਰਸ, ਇਹ ਸਮਗਲਰਸ ਨੂੰ A category, B ਤੇ C category wise ਰੱਖਿਆ ਗਿਆ ਹੈ ਤੇ ਉਹਨਾਂ ਤੇ ਅਸੀਂ ਘਰਾਂ ਦੀ ਸਰਚ, ਹੋਰ ਜਿਹੜਾ ਵੀ ਕੋਈ ਉਹਨਾਂ ਦਾ ਕਮਰਸ਼ੀਅਲ ਐਸਟੈਬਲਿਸ਼ਮੈਂਟ ਹੈ, ਉੱਥੇ ਰੇਡ ਕਰ ਰਹੇ ਹਾਂ। ਜਿਹੜਾ ਵੀ ਅਸੀਂ ਆਪਰੇਸ਼ਨ ਕਰਦੇ ਹਾਂ, ਕਈ ਕਈ ਮੁਕੱਦਮੇ ਦਰਜ ਕੀਤੇ ਜਾਂਦੇ ਆ ਤੇ ਅੱਜ ਵੀ ਐਸਐਸਪੀ ਸਾਹਿਬ ਨੇ ਜਿਵੇਂ ਦੱਸਿਆ ਵੀ ਇੱਕ ਮੁਕੱਦਮਾ 375 ਗ੍ਰਾਮ ਹੀਰੋਇਨ ਦਾ ਹੋਇਆ ਹੈ।
ਪੰਜਾਬ ਵਿੱਚ ਲਗਾਤਾਰ ਨਸ਼ਿਆਂ ਨੂੰ ਨੱਥ ਪਾਉਣ ਕਰਕੇ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਟੀਮਾਂ ਤਿਆਰ ਕੀਤੀਆਂ ਗਈਆਂ, ਜਿਹਦੇ ਕਰਕੇ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਜਿਹੜੇ ਵੀ ਮੁਹੱਲੇ ਜਾਂ ਕਲੋਨੀਆਂ ਜਿਹੜੀਆਂ ਸ਼ੱਕੀ ਨਜ਼ਰ ਆਉਂਦੀਆਂ, ਜਿੱਥੇ ਨਸ਼ੇ ਵੇਚਣ ਦਾ ਖਦਸ਼ਾ ਜ਼ਾਹਰ ਹੁੰਦਾ ਵਾ, ਉੱਥੇ ਅੱਜ ਆਪਰੇਸ਼ਨ ਚਲਾਇਆ ਜਾ ਰਿਹਾ ਵਾ ਪੰਜਾਬ ਪੁਲਿਸ ਵੱਲੋਂ। ਤਸਵੀਰਾਂ ਸਾਂਝੀ ਕਰ ਦਈਏ, ਇਹ ਜਿਹੜਾ ਮੁਹੱਲਾ ਨੂਰ ਦੇ ਅੱਡੇ ਦਾ ਮੁਹੱਲਾ ਵਾ, ਜਿੱਥੇ ਕਾਸੋ ਆਪਰੇਸ਼ਨ ਤਹਿਤ ਸਪੈਸ਼ਲ ਟੀਮਾਂ ਵੀ ਨਾਲ ਆਈਆਂ ਵਾ। ਘਰ ਘਰ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਫੜਿਆ ਜਾ ਸਕੇ ਅਤੇ ਨਸ਼ੇ ਦੀ ਖੇਪ ਬਰਾਮਦ ਕਰਨ ਤੋਂ ਬਾਅਦ ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ ਅੰਦਰ ਭੇਜਿਆ ਜਾਵੇ, ਕਿਉਂਕਿ ਲਗਾਤਾਰ ਹੀ ਸ਼ਿਕਾਇਤਾਂ ਮਿਲਦੀਆਂ ਸੀ ਵੀ ਨਸ਼ਾ ਸ਼ਰ੍ਹੇਆਮ ਵਿਕਦਾ ਵਾ ਤੇ ਸ਼ਰ੍ਹੇਆਮ ਵੇਚਣ ਕਰਕੇ ਜਿਹੜੇ ਜਿਹੜੇ ਨਸ਼ੇ ਸੌਦਾਗਰ ਆ, ਉਹ ਲਗਾਤਾਰ ਹੀ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੁੰਦੇ ਆ। ਲੇਕਿਨ ਅੱਜ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਇਆਂ ਲਗਾਤਾਰ ਹੀ ਜਿੰਨੇ ਵੀ TarnTaran ਦੇ ਜਿਹੜੇ ਸ਼ਹਿਰ ਦੇ ਜਿਹੜੇ ਮੁਹੱਲੇ ਆ, ਕਲੋਨੀਆਂ ਵਾ, ਜਿੱਥੇ ਕਿ ਖਦਸ਼ਾ ਜ਼ਾਹਰ ਹੁੰਦਾ ਵਾ ਵੀ ਜਿੱਥੇ ਨਸ਼ਾ ਵਿਕਦਾ ਵਾ, ਉਸ ਕਲੋਨੀਆਂ ਵਿੱਚ, ਉਸ ਘਰਾਂ ਵਿੱਚ, ਮੁਹੱਲਿਆਂ ਵਿੱਚ ਤਲਾਸ਼ੀ ਲਈ ਜਾ ਰਹੀ ਆ।
ਇਹ ਪੰਜਾਬ ਗਵਰਨਮੈਂਟ ਤੇ ਸਾਡੇ ਡੀਜੀਪੀ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਇਹ ਰੈਗੂਲਰ ਆਪਰੇਸ਼ਨ ਚੱਲ ਰਿਹਾ ਹੈ। ਇਹ ਕੈਸੋ ਆਪਰੇਸ਼ਨ ਅਸੀਂ ਅੱਜ ਵੀ ਕਰ ਰਹੇ ਹਾਂ। ਇਹ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਚੱਲ ਰਿਹਾ ਹੈ। ਇਸ ਆਪਰੇਸ਼ਨ ਦਾ ਨਾਮ ਹੈ ਈਗਲ 4। ਇਸ ਤੋਂ ਪਹਿਲਾਂ ਤਿੰਨ ਆਪਰੇਸ਼ਨ ਇਸ ਤਰ੍ਹਾਂ ਦੇ ਹੋ ਚੁੱਕੇ ਹੈ ਤੇ ਜਿਹੜੇ ਸਮਗਲਰਸ, ਇਹ ਸਮਗਲਰਸ ਨੂੰ A category, B ਤੇ C category wise ਰੱਖਿਆ ਗਿਆ ਹੈ ਤੇ ਉਹਨਾਂ ਤੇ ਅਸੀਂ ਘਰਾਂ ਦੀ ਸਰਚ, ਹੋਰ ਜਿਹੜਾ ਵੀ ਕੋਈ ਉਹਨਾਂ ਦਾ ਕਮਰਸ਼ੀਅਲ ਐਸਟੈਬਲਿਸ਼ਮੈਂਟ ਹੈ, ਉੱਥੇ ਰੇਡ ਕਰ ਰਹੇ ਹਾਂ। ਤੇ ਜਿਹੜਾ ਵੀ ਅਸੀਂ ਆਪਰੇਸ਼ਨ ਕਰਦੇ ਹਾਂ, ਕਈ ਕਈ ਮੁਕੱਦਮੇ ਦਰਜ ਕੀਤੇ ਜਾਂਦੇ ਆ ਤੇ ਅੱਜ ਵੀ ਐਸਐਸਪੀ ਸਾਹਿਬ ਨੇ ਜਿਵੇਂ ਦੱਸਿਆ ਵੀ ਇੱਕ ਮੁਕੱਦਮਾ 375 ਗ੍ਰਾਮ ਹੀਰੋਇਨ ਦਾ ਹੋਇਆ ਹੈ ਤੇ ਹਾਲੇ ਤੱਕ ਇਹ 2 ਵਜੇ ਤੱਕ ਆਪਰੇਸ਼ਨ ਚੱਲਣਾ ਹੈ ਤੇ ਹੋਰ ਵੀ ਰਿਕਵਰੀਜ਼ ਹੋਣਗੀਆਂ ਤੇ ਪੂਰੀ ਡਿਟੇਲ ਤੁਹਾਨੂੰ ਅਸੀਂ 2 ਵਜੇ ਤੋਂ ਬਾਅਦ ਦੇਵਾਂਗੇ।
ਸਰ, ਜਿਹੜੀ ਇਹ 375 ਗ੍ਰਾਮ ਹੈਰੋਇਨ ਹੈ, ਕੈਸੋ ਚ ਮਿਲੀ ਹੈ ਜਿਹੜਾ ਅੱਜ?
ਹਾਂ, ਕੈਸੋ ਆਪਰੇਸ਼ਨ 'ਚ ਮਿਲੀ ਹੈ ਉਹਦੀ ਸਰਾਏ ਅਮਾਨਤ ਖਾਨ ਦੇ ਏਰੀਏ 'ਚ। ਉਹ ਪਰਚਾ ਦਰਜ ਕਰ ਰਹੇ ਹਾਂ ਅਸੀਂ ਤੇ ਹੋਰ ਜਿਹੜੀ ਸ਼ਾਮ ਨੂੰ ਕਿਹੜੀ ਡਿਟੇਲ ਰਿਕਵਰੀ ਹੋਏਗੀ, ਉਹ ਵੀ ਤੁਹਾਡੇ ਧਿਆਨ 'ਚ ਲਿਆਵਾਂਗੇ।
ਸਰ, ਜਿਹੜੀ ਕਮਰਸ਼ੀਅਲ ਪ੍ਰਾਪਰਟੀ, ਜਿਸ ਤਰ੍ਹਾਂ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਦੀ ਗੱਲ ਕਰ ਰਹੇ ਹੋ, ਉਹਦੇ ਵਾਸਤੇ ਵੀ ਕੁਝ ਐਕਸ਼ਨ ਲੈ ਰਹੇ ਜਿਹੜੇ?
ਹਾਂ, ਬਿਲਕੁਲ। ਜਿਹੜੇ ਕੋਈ ਵੱਡੇ ਸਮਗਲਰਸ ਹੈ, ਕਮਰਸ਼ੀਅਲ ਕੁਆਂਟੀਟੀ ਵਾਲੇ ਸਮਗਲਰਸ ਹੈ, ਅਸੀਂ ਉਹਨਾਂ ਦੀ ਪ੍ਰਾਪਰਟੀ ਵੀ ਫ੍ਰੀਜ਼ ਕਰ ਰਹੇ ਹਾਂ ਤਾਂ ਕਿ ਇਹ ਉਹਨਾਂ ਮਤਲਬ ਆਵੇ ਕਿ ਅੱਗੇ ਤੋਂ ਇਹ ਗਲਤ ਕੰਮ ਨਾ ਕਰਨ।